ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਵਿੰਦਰ ਸਿੰਘ ਹੈ, ਮੈਂ ਆਪਣਾ ਗੋਬਿੰਦ ਨਗਰ ਭੋਲੂਵਾਲਾ ਰੋਡ ਦਾ ਨਿਵਾਸੀ ਹਾਂ। ਔਰ ਸਾਡੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ, ਇਸ ਵੇਲੇ ਤਕਰੀਬਨ ਸਾਲ ਹੋ ਗਿਆ ਵੀ ਸਾਡੀ ਸੜਕ ਤੇ ਸਾਰਾ ਪਹਿਲਾਂ ਪੱਥਰ ਪਾਇਆ ਗਿਆ ਸੀ। ਪੱਥਰ ਤੇ ਜ਼ਿਆਦਾ ਮਤਲਬ ਵਹੀਕਲ ਲੰਘ ਨਹੀਂ ਸਕਦਾ। ਫਿਰ ਉਸ ਤੋਂ ਬਾਅਦ ਮਿੱਟੀ ਪਾ ਦਿੱਤੀ ਗਈ। ਮਿੱਟੀ ਵੀ ਐਸੀ ਪਾਈ ਕਿ ਇਹਦਾ ਮਿਕਸਚਰ ਹੋਇਆ ਤਾਂ ਜਿੱਥੇ ਵਹੀਕਲ ਲੰਘਦੇ ਆ, ਮੋਟਰਸਾਈਕਲ ਲੰਘਦੇ ਆ, ਸਕੂਟਰ, ਕਾਰ, ਜੀਪਾਂ, ਕਾਰਾਂ, ਟਰੱਕ ਲੰਘਦੇ ਆ, ਤਾਂ ਸਾਰੀ ਮਿੱਟੀ ਮਤਲਬ ਜੇ ਅਸੀਂ ਅ, ਲੰਘਦੇ ਆ ਤਾਂ ਸਾਰੀ ਮਤਲਬ ਨਹਾ ਕੇ ਬੰਦਾ ਲੰਘਦਾ ਤੇ ਨਾਲ ਦੇ ਨਾਲ ਹੀ ਪਾਊਡਰ ਲਵਾ ਲੈਂਦਾ। ਤਾਂ ਜਿਹੜੀ ਘਰ ਦੀ ਲੇਡੀਜ਼ ਹੈਗੀਆਂ, ਮਤਲਬ ਧੂੜ ਮਿੱਟੀ ਉੱਡ ਉੱਡ ਕੇ ਘਰਾਂ 'ਚ ਜਾਂਦਾ, ਤਾਂ ਉਹ ਸਾਰੀ ਦਿਨ ਵਿਚਾਰੀ ਸਫਾਈ 'ਚ ਲੱਗੀਆਂ ਰਹਿੰਦੀਆਂ। ਤਾਂ ਸਾਹ ਦੀ ਜਿਹੜੇ ਹਨਾ ਸਾਡੇ ਕੁਝ ਮਰੀਜ਼ ਹੈਗੇ ਇੱਥੇ ਜਾਂ ਬਜ਼ੁਰਗ ਹੈਗੇ ਆ, ਉਹਨਾਂ ਨੂੰ ਸਾਹ ਲੈਣ 'ਚ ਕਾਫੀ ਦਿੱਕਤ ਆਉਂਦੀ ਹੈ। ਤਾਂ ਉਹ ਵੀ ਸੜਕ ਤੋਂ ਉੱਤੇ ਜਦੋਂ ਮਤਲਬ ਅ, ਕਈ ਵਾਰ ਬੱਚੇ ਅ, ਸਾਈਕਲ ਵਗੈਰਾ ਚਲਾਉਂਦੇ ਆ ਜਾਂ ਆਟੋ ਵਗੈਰਾ ਚੱਲਦੇ ਆ, ਉਹ ਪੱਥਰ ਸਲਿੱਪ ਹੋ ਹੋ ਕੇ ਕਈ ਵਾਰੀ ਦੂਸਰਿਆਂ ਦੇ ਵੱਜਦੇ ਆ, ਤਾਂ ਉਹ ਵੀ ਇੱਕ ਬੜੀ ਵੱਡੀ ਸਮੱਸਿਆ। ਤਾਂ ਫਿਰ ਜਿਹੜੀ ਟ੍ਰੈਫਿਕ ਦੀ ਸਮ- ਹਾਂ- ਹਾਂਜੀ ਹਾਂਜੀ ਕਈਆਂ ਗੱਡੀਆਂ ਦੇ ਦੁਕਾਨ ਦੁਕਾਨਾਂ ਦੇ ਸ਼ੀਸ਼ੇ ਟੁੱਟੇ ਆ, ਬੱਚੇ ਸਕੂਲ ਜਾਣ ਤੋਂ ਪਰੇਸ਼ਾਨ ਆ। ਮਤਲਬ ਕਹਿ ਦਈਏ ਤਾਂ ਤਕਰੀਬਨ ਸਾਲ ਤੋਂ ਅਸੀਂ ਇੱਥੇ ਤਕਰੀਬਨ ਨਰਕ ਵਾਲਾ ਕੰਮ ਹੀ ਹੈ, ਨਰਕ ਹੀ ਭੋਗ ਰਹੇ ਹਾਂ। ਤਾਂ ਅਸੀਂ ਜਿਹੜੇ ਆਪਣੇ ਸਾਡੇ ਐਮਪੀ ਸਾਹਿਬ ਹੈਗੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਸ ਹਾਂ, ਉਹਨਾਂ ਦਾ ਸਰਦਾਰ ਦਲਬੀਰ ਸਿੰਘ, ਕੀ ਨਾਮ ਉਹਨਾਂ ਦਾ?
ਸਰਬਜੀਤ
ਸਰਬਜੀਤ ਸਿੰਘ, ਹਾਂਜੀ, ਸ- ਸਰਦਾਰ ਗੰਨੇ ਵਾਲੇ ਜਿਨ੍ਹਾਂ ਦਾ ਚੋਣ ਨਿਸ਼ਾਨ ਸੀ ਸਰਬ ਸਰਬਜੀਤ ਸਿੰਘ ਜੀ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਜੋ ਇਹ ਭੋਲੂਵਾਲਾ ਰੋਡ ਨੂੰ ਜਾਂਦੀ ਸੜਕ ਆ, ਉਹਨਾਂ ਉਸ ਦਾ ਨਿਰਮਾਣ ਸ਼ੁਰੂ ਤਾਂ ਜ਼ਰੂਰ ਕਰਵਾਇਆ ਸੀ, ਪਰ ਅਸੀਂ ਸਮਝਦੇ ਹਾਂ ਵੀ ਉਹ ਨਿਰਮਾਣ ਸ਼ੁਰੂ ਕਰਨ ਦੀ ਥਾਂ ਮੇਰੇ ਖਿਆਲ 'ਚ ਵੀ ਸਾਲ ਹੋ ਗਏ ਸਾਨੂੰ ਪਰੇਸ਼ਾਨੀ ਦੇ ਰਹੇ ਆ। ਤਾਂ ਸਕੂਟਰ ਸਾਡੇ ਜਿਹੜੇ ਖੁਦ ਦੇ ਨਿੱਜੀ ਵਾਹਨ ਆ ਵੀ ਉਹ ਤਕਰੀਬਨ ਕਬਾੜਾ ਹੋ ਗਏ ਆ, ਮਤਲਬ ਜੇ ਆਪਾਂ ਕਹਿ ਦਈਏ ਤਾਂ ਖੜਕਣ ਲੱਗ ਪਏ ਸਾਰੇ। ਮਤਲਬ ਜੇ ਇਸ ਬਸਤੀ 'ਚ ਸੌ ਸਾਧਨ ਆ, ਸੌ ਵਹੀਕਲ ਆ, ਤੇ ਕਿਸੇ ਕੋਲ ਕਾਰ ਆ, ਕਿਸੇ ਕੋਲ ਮੋਟਰਸਾਈਕਲ ਆ, ਕਿਸੇ ਕੋਲ ਕੁਛ ਆ, ਕਿਸੇ ਕੋਲ ਕੁਛ ਆ, ਤਕਰੀਬਨ ਤਕਰੀਬਨ ਸਾਰੇ ਜਿਹੜੇ ਅਸੀਂ ਰੂਟੀਨ 'ਚ ਯੂਜ਼ ਕਰਦੇ ਆ, ਉਹ ਨਕਾਰਾ ਹੀ ਹੋ ਚੁੱਕੇ ਆ। ਮਤਲਬ ਮੇਰੇ ਖਿਆਲ 'ਚ ਉਹਨੇ ਦੀ ਸੜਕ ਨਹੀਂ ਹੋਣੀ ਵੀ ਜੇ ਅਸੀਂ ਆਪਣੇ ਅ, ਫਾਟਕ ਤੋਂ ਲੈ ਕੇ ਤੇ ਉਹ ਭੋਲੂ ਵਾਲਾ ਪਿੰਡ ਤੱਕ ਜਾਈਏ ਹਨਾ, ਤਾਂ ਉਹ ਉਸ ਤੋਂ ਜ਼ਿਆਦਾ ਮੇਰੇ ਖਿਆਲ 'ਚ ਇਸ ਬਸਤੀ ਦਾ ਨੁਕਸਾਨ ਹੀ ਹੋ ਗਿਆ ਹੋਣਾ। ਸੋ ਉਹਨਾਂ ਨੂੰ ਫੇਰ ਦੁਬਾਰਾ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਵੀ ਇਹ ਜੋ ਤੁਸੀਂ ਸੜਕ ਦਾ ਨਿਰਮਾਣ ਸ਼ੁਰੂ ਕਰਵਾਇਆ ਸੀ, ਇਸ ਨੂੰ ਜਲਦੀ ਤੇ ਸਹੀ ਤਰੀਕੇ ਨਾਲ ਨੇਪਰੇ ਚਾੜਿਆ ਜਾਵੇ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਰਾਜ ਸਿੰਘ, ਭੋਲੂਵਾਲਾ ਰੋਡ, ਗੋਬਿੰਦ ਨਗਰ ਤੋਂ ਬੋਲ ਰਿਹਾ।
ਜਿਹੜਾ ਆਪਣਾ ਠੇਕੇਦਾਰ ਹੈ, ਇੱਥੇ ਸੜਕਾਂ ਤੇ ਪਾਉਂਦਾ ਹੈ, ਉਹਨੂੰ ਮੈਂ ਨਾ ਦਸ ਵਾਰਾਂ ਫੋਨ ਕਰ ਚੁੱਕਿਆ, ਉਹ ਚੁੱਕਦਾ ਹੀ ਨਹੀਂਗਾ। ਸਾਡੇ ਬੱਚਿਆਂ ਦਾ ਸਾਡਾ ਇੰਨਾ ਬੁਰਾ ਹਾਲ ਹੈ, ਅਸੀਂ ਦੱਸ ਨਹੀਂ ਸਕਦੇ। ਇੱਥੋਂ ਜਾਈਏ ਨਾ, ਅੱਖਾਂ 'ਚ ਵੱਟੇ ਵੱਜਦੇ ਆ, ਕਾਰ ਜਾਂਦੀ ਉਹਦੇ ਵੱਜਦੇ ਆ। ਬੱਚੇ ਜਾਂਦੇ ਆ ਸਕੂਲ ਦੇ ਵਿੱਚ, ਉਹ ਤੁਰ ਕੇ ਜਾਂਦੇ ਆ, ਕਿਸੇ ਦਾ ਪੈਂਚਰ ਹੋ ਗਿਆ, ਕਿਸੇ ਕੁਛ ਹੋ ਗਿਆ। ਸਾਡੀ ਬੇਨਤੀ ਹੈ ਵੀ ਜਾਂ ਤਾਂ ਇਹਨੂੰ ਪੱਥਰ ਨੂੰ ਚੁੱਕਿਆ ਜਾਵੇ, ਸਾਡੇ ਉਹ ਉਹੀ ਸੜਕ ਕੱਢੀ ਜਾਵੇ ਜਿਹੜੀ ਪਹਿਲਾਂ ਵਾਲੀ ਸੀ, ਤਾਂ ਜਾਂ ਇਹਨੂੰ ਬਣਾਈ ਜਾਵੇ। ਸਮਝ ਗਏ ਜੀ? ਸਾਡੇ ਇਹੀ ਹੈ, ਸਾਡੇ ਸਾਡੇ ਜਿਹੜੀਆਂ ਨਾਲ ਨਾਲ ਦੁਕਾਨਾਂ ਜਾਂਦੀਆਂ ਜਾਂ ਘਰ ਹੈ, ਸਭ ਦੇ ਸ਼ੀਸ਼ੇ ਟੁੱਟ ਕੇ ਕਾਰਾਂ ਦੇ ਵੱਜ ਵੱਜ ਕੇ ਟਾਇਰਾਂ ਦੇ ਨਾਲ। ਇੱਥੇ ਸ਼ੈੱਲ ਰਹਿ ਗਏ ਆ, ਫੈਕਟਰੀਆਂ ਹੈਗੀਆਂ, ਟਰੱਕਾਂ ਦੀ ਆਵਾਜਾਈ ਬਹੁਤ ਹੈ।
ਕਿੰਨੇ ਕਿੰਨੇ ਕਿਲੋਮੀਟਰ ਦਾ ਜਿਹੜਾ ਰਸਤਾ ਹੈਗਾ?
ਇਹ ਰਸਤਾ ਹੈਗਾ ਜੀ ਘੱਟੋ ਘੱਟ ਡੇਢ ਕੁ ਕਿਲੋਮੀਟਰ, ਦੋ ਕਿਲੋਮੀਟਰ ਦਾ ਰਹਿ ਗਿਆ ਹੋਣਾ ਜੀ ਇਹ ਬਸ ਰਸਤਾ ਜਿਹੜਾ ਹੈਗਾ। ਸਾ- ਹਾਂ, ਸਾਡੀ ਬੇਨਤੀ ਹੈ ਵੀ ਇਹਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ। ਤੇ ਸਾਡੇ ਬੱਚੇ ਜਿਹੜੇ ਗਰੀਬ ਬੱਚੇ ਆ ਸਾਰੇ ਇੱਥੇ ਨਾ ਮਿਡਲ ਕਲਾਸ ਦੇ ਸਾਰੇ ਹੈਗੇ ਆ ਲੋਕ ਜਿਹੜੇ ਵਸਦੇ ਆ, ਉਹ ਸਕੂਲ ਜਾਂਦੇ ਆ, ਸਾਈਕਲਾਂ ਤੇ ਜਾਂਦੇ ਆ ਜਾਂ ਆਟੋ ਤੇ ਜਾਂਦੇ ਆ। ਆਟੋ ਵੀ ਉਹ ਖੁੱਲੀਆਂ ਬਣੀਆਂ ਆ, ਉਹ ਛੋਟਾ ਹੈਗਾ, ਉਹਨੂੰ ਕਈ ਵਾਰ ਪਲਟ ਚੁੱਕਿਆ। ਹਾਂ, ਆਟੋ ਵਾਲੇ। ਤੇ ਮਿਹਰਬਾਨੀ ਕਰਕੇ ਜੇ ਕੋਈ ਰਿਸ਼ਤੇਦਾਰ ਆਉਂਦਾ ਹੈ ਜਾਂ ਬੱਸ ਸਟੈਂਡ ਤੇ ਆਉਂਦਾ ਨਾ ਜੀ, ਸਾਡੇ ਇਹ ਆਟੋ ਆਉਂਦਾ ਹੀ ਨਹੀਂਗਾ। ਉਹ ਕਹਿੰਦੇ ਅਸੀਂ ਉੱਧਰ ਨਹੀਂ ਜਾਣਾ, ਤੁਸੀਂ ਹੋਰ ਪਾਸੇ, ਉੱਥੇ ਫਾਟਕ ਦੇ ਉਤਾਰ ਜਾਂਦੇ ਆ। ਮਿਹਰਬਾਨੀ ਕਰਕੇ ਇਸ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ ਪਰਮਿੰਦਰ ਸਿੰਘ ਪਿੰਦਾ, ਭੋਲੂਵਾਲਾ ਰੋਡ ਦੇ ਵਾਸੀ ਹਾਂ। ਬਾਈ ਜੀ, ਸਾਡੇ ਸੜਕ ਬਾਰੇ ਅਸੀਂ ਬੇਨਤੀ ਕਰਨੀ ਸੀਗੀ ਸਰਬਜੀਤ ਸਿੰਘ ਖਾਲਸਾ ਨੂੰ ਤੇ ਠੇਕੇਦਾਰ ਸਾਹਿਬ ਨੂੰ ਵੀ, ਵੀ ਇਹਨਾਂ ਨੇ ਅੱਗੇ ਫਾਟਕਾਂ ਤੋਂ ਅੱਗੇ ਵੀ ਬਣਾਤੀ ਆ ਤੇ ਇੱਧਰ ਅੱਗੇ ਪਿੱਛੇ ਵੀ ਬਣਾਤੀ ਆ। ਸਾਡੇ ਭੋਲੂਵਾਲਾ ਰੋਡ ਦਾ ਕੋਈ ਕਸੂਰ ਆ, ਕੋਈ ਗਲਤੀ ਆ ਤਾਂ ਅਸੀਂ ਮਾਫੀ ਮੰਗ ਲੈਂਦੇ ਆ। ਸਾਡੀ ਇਹ ਸੜਕ ਜ਼ਰੂਰ ਬਣਾਈ ਜਾਵੇ। ਠੇਕੇਦਾਰ ਨੂੰ ਅਸੀਂ ਫੋਨ ਲਾਉਣੇ ਆ, ਫੋਨ ਨਹੀਂ ਚੱਕਦੇ, ਨਾ ਸਾਡੇ ਨਾਲ ਕੋਈ ਗੱਲ ਕਰਦੇ ਆ ਉਹ ਆ ਕੇ। ਕੋਈ ਵਜ੍ਹਾ ਕਾਰਨ ਸਾਨੂੰ ਦੱਸ ਦੇਣ ਵੀ ਕਿਉਂ ਨਹੀਂ ਬਣ ਰਹੀ ਇਹ।
ਅਸੀਂ ਇੱਕ ਵਾਰੀ ਜੇ ਗਲਤੀ ਕਰ ਲਿਆ, ਦੁਬਾਰਾ ਨਹੀਂ ਕਰਦੇ।
ਹਾਂਜੀ, ਸਰਬਜੀਤ ਸਿੰਘ ਖਾਲਸਾ ਨੂੰ ਵੀ ਬੇਨਤੀ ਕਰਦੇ ਹਾਂ ਵੀ ਅਸੀਂ ਤੁਹਾਨੂੰ ਬਹੁਤ ਤੁਹਾਡੇ ਬਿਨਾਂ ਕਹਿਣ ਤੋਂ ਅਸੀਂ ਵੋਟਾਂ ਪਾਈਆਂ ਗੁਰਸਿੱਖ ਹੋਣ ਦੇ ਨਾਂ ਤੇ, ਪਰ ਤੁਸੀਂ ਸਾਡੇ ਇੱਧਰ ਭੋਲੂਵਾਲਾ ਰੋਡ ਦਾ ਕੋਈ ਖਿਆਲ ਨਹੀਂ ਰੱਖਿਆਗਾ, ਕੋਈ ਇਹਦਾ ਧਿਆਨ ਨਹੀਂ ਰੱਖਿਆ।
ਸਾਰੇ ਨਗਰ ਵਾਸੀਆਂ
ਬਸ ਇਹੀ ਬੇਨਤੀ ਆ ਵੀ ਸਾਡਾ ਇਹਦਾ ਧਿਆਨ ਰੱਖਿਆ ਜਾਵੇ, ਜੋ ਸੜਕ ਇਹ ਟੁੱਟੀ ਭੱਜੀ ਹੈ ਇਹਨੂੰ ਰਿਪੇਅਰ ਕੀਤਾ ਜਾਵੇ, ਠੀਕ ਕੀਤਾ ਜਾਵੇ, ਲੁੱਕ ਪਾਈ ਜਾਵੇ, ਹਾਂ, ਨਵੀਂ ਬਣਾਈ ਜਾਵੇ।
ਨਵੀਂ ਬਣਾਈ ਜਾਵੇ।
ਸੜਕ ਬਣੀ ਹੋਈ ਹੈ, ਕਿਉਂਕਿ ਸਾਡੇ ਸਕੂਟਰ ਮੋਟਰਸਾਈਕਲ ਆ, ਸਾਨੂੰ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਆ ਸਕੂਲ ਜਾਂਦਿਆਂ ਆਉਂਦਿਆਂ ਨੂੰ, ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋ ਰਿਹਾ ਇੱਥੇ ਭੋਲੂਵਾਲਾ ਰੋਡ ਤੇ। ਤੇ ਕਿਰਪਾ ਕਰਕੇ ਵੀ ਤੁਸੀਂ ਹਾਂਜੀ, ਵਹੀਕਲ ਸਾਰੇ ਸਾਡੇ ਕਬਾੜ ਬਣ ਚੁੱਕੇ ਆ ਤੇ ਕਿਰਪਾ ਕਰਕੇ ਸਾਨੂੰ ਇਹ ਸੜਕ ਬਣਾ ਕੇ ਦਿੱਤੀ ਜਾਵੇ, ਤੇ ਜੇ ਨਹੀਂ ਬਣਾਉਣੀ ਤੇ ਇਹ ਰੋੜੇ ਚੱਕ ਲਓ, ਬਹੁਤ ਧੰਨਵਾਦ ਹੋਊਗਾ।
ਸਾਰੇ ਵਹੀਕਲ ਸਾਡੇ ਕਬਾੜ ਬਣ ਚੁੱਕੇ ਆ। ਅਸੀਂ ਅੱਗੇ ਗਲਤੀ।
ਹਾਂਜੀ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭੋਲੂਵਾਲਾ ਰੋਡ ਨਿਵਾਸੀ ਮੈਂ ਨਰੇਸ਼ ਕੁਮਾਰ ਗੱਬਰ ਭਲਵਾਨ ਬੇਨਤੀ ਕਰਦਾ ਹਾਂ ਐਮਪੀ ਸਾਹਿਬ ਗੰਨੇ ਵਾਲੇ ਨੂੰ ਕਿ ਸਾਡੀ ਸੜਕ ਸਾਲ ਦੇ ਅੰਦਰ ਹੋ ਗਿਆ ਪੱਥਰ ਪਾਇਆ ਹੋਇਆ, ਬਹੁਤ ਮੰਦੀ ਹਾਲਤ ਹੈ। ਪੰਜ ਸੱਤ ਬੰਦਿਆਂ ਦੇ ਬੱਚਿਆਂ ਦੇ ਸੱਟਾਂ ਵੀ ਵੱਜ ਚੁੱਕੀਆਂ ਹੈ, ਪਰ ਇੱਥੇ ਲੁੱਕ ਕਿਉਂ ਨਹੀਂ ਪਾਈ ਜਾਂਦੀ? ਜੇ ਸਾਡੇ ਤੋਂ ਗਲਤੀ ਹੋ ਗਈ ਹੈ ਨਗਰ ਵਾਸੀਆਂ ਤੋਂ, ਤੇ ਗੰਨੇ ਵਾਲੇ ਵੀਰ ਐਮਪੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਦੁਬਾਰਾ ਇਹ ਗਲਤੀ ਅਸੀਂ ਨਹੀਂ ਕਰਾਂਗੇ। ਮਿਹਰਬਾਨੀ ਕਰਕੇ ਗਾਂਹ ਝੋਨੇ ਦਾ ਸੀਜ਼ਨ ਆ ਰਿਹਾ ਹੈ, ਗਾਂਹ ਸਰਦੀ ਆ ਰਹੀ ਹੈ, ਤੇ ਮਿਹਰਬਾਨੀ ਕਰਕੇ ਇਹਦੇ ਤੇ ਲੁੱਕ ਪਾਈ ਜਾਵੇ।
ਇਹ ਕਿੰਨੀ ਦੇਰ ਤੋਂ ਹੈ?
ਇੱਕ ਸਾਲ ਹੋ ਗਿਆ ਜੀ, ਸਾਲ ਤੋਂ ਉੱਤੇ ਉੱਤੇ ਹੋ ਗਿਆ
ਸਾਲ ਤੋਂ ਉੱਤੇ ਹੀ ਹੋ ਗਿਆ ਹੈ।
ਹਾਂ, ਸਾਲ ਤੋਂ ਉੱਪਰ ਲੰਘ ਹੀ ਗਿਆ।
ਹੈ।
ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਚਰਨਜੀਤ ਚੰਨੀ, ਬਸਤੀ ਅਲੀ ਪ੍ਰਧਾਨ ਮੰਨਦੇ ਹੈਗੇ ਆ, ਪਰ ਸਾਨੂੰ ਇੱਥੇ ਪੂਰੇ ਡੇਢ ਪੌਣੇ ਦੋ ਸਾਲ ਤੋਂ ਇੱਥੇ ਪੂਰੀ ਸਮੱਸਿਆ ਆ ਰਹੀ ਆ, ਤਾਂ ਕਿ ਬੱਚੇ ਸਕੂਲ ਦੇ ਇੱਥੇ ਜੋ ਜਾਂਦੇ ਆ, ਸਾਡੇ ਐਕਟਿਵਾ ਜਾਂਦੇ ਆ ਚਾਹੇ ਆਟੋ ਜਾਂਦੇ ਹੈਗੇ ਆ, ਉਹਨਾਂ ਵਾਸਤੇ ਪੱਥਰ ਦੇ ਤੋਂ ਪੱਥਰ ਫੁੜਕਦੇ ਆ ਤੇ ਇੱਕ ਦੂਜੇ ਬੱਚੇ ਦੇ ਵੱਜਦੇ ਹੈਗੇ ਆ। ਸਾਡੀਆਂ ਤਿੰਨ ਚਾਰ ਵਾਰੀ ਇੱਥੇ ਗੱਡੀਆਂ ਪਲਟ ਚੁੱਕੀਆਂ ਹੋਈਆਂ ਫਾਟਕਾਂ ਦੇ ਕੋਲੇ, ਤਾਂ ਕਿ ਬੱਚਾ ਸੱਟਾਂ ਵੱਜੀਆਂ ਹੋਈਆਂ, ਸੱਟ ਮੇਰੇ ਹੀ ਵੱਜ ਗਈ ਸੀਗੀ, ਮੈਂ ਆਪ ਮੁੜ ਕੇ ਮਸਾਂ ਬਚਿਆ ਜੀ। ਇਸ ਕਰਕੇ ਬੇਨਤੀ ਕਰਦੇ ਹਾਂ ਅਸੀਂ ਗੰਨੇ ਵਾਲੇ ਸਰਬਜੀਤ ਸਿੰਘ ਨੂੰ, ਐਮਪੀ ਸਾਹਿਬ ਨੂੰ ਵੀ, ਜੋ ਕਿ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਤੁਹਾਨੂੰ ਵੱਡੀ ਤੇ ਵੱਡੀ ਤਵਾਂ ਦੇ ਨਾਲ ਜਿਤਾਇਆ, ਦੋ ਲੱਖ ਢਾਈ ਲੱਖ ਵੋਟ ਦੇ ਤੁਹਾਨੂੰ ਜਿਤਾਇਆ। ਉਹਦੇ ਕਾਰਨ ਸਾਡੇ ਇੱਥੇ ਬਹੁਤ ਸਾਰਾ ਨੁਕਸਾਨ ਹੋ ਰਿਹਾ। ਦੋ ਤਿੰਨ ਵਾਰੀ ਬੰਦਿਆਂ ਸੱਟਾਂ ਵੱਜੀਆਂ, ਬਾਹਾਂ ਟੁੱਟੀਆਂ। ਇੱਕ ਭੋਲੋ ਸਾਡੇ ਸਰਪੰਚ ਸੀਗਾ, ਉਹ ਵੀ ਬਾਹਾਂ ਤੋਂ ਬਾਂਹ ਟੁੱਟ ਗਈ। ਇੱਕ ਬੱਚਾ ਸਾਡੇ ਇੱਥੇ ਹੋਰ ਸੀਗਾ, ਇਹਦੇ ਗੁੜੀਆ ਸੀ, ਗੁੜੀਆ ਵੀ ਇੱਥੋਂ ਸਕੂਟੀ ਡਿੱਗ ਪਈ, ਡਿੱਗ ਪਈ, ਮੋਟਰਸਾਈਕਲ ਵਿੱਚ ਵੱਜਿਆ। ਤਿਲਕਣ ਕਾਰਨ ਉਹ ਗੁੜੀਆ ਤੁਰੀ ਆਉਂਦੀ ਸੀ, ਉਹਦੇ ਵਿੱਚ ਮੋਟਰਸਾਈਕਲ ਵੱਜਿਆ, ਉਹ ਲੱਤ ਟੁੱਟ ਗਈ ਉਹਦੀ ਜੀ। ਇਸ ਕਰਕੇ ਸਾਡੀ ਮਿਹਰਬਾਨੀ ਕਰਕੇ ਸਾਨੂੰ ਇਹ ਜਿਹੜੀ ਸਰਬਜੀਤ ਐਮਪੀ ਗੰਨੇ ਵਾਲੇ ਸਾਹਿਬ ਆ ਨਾ, ਉਹਨਾਂ ਵਾਸਤੇ ਕਹਿੰਦੇ ਆ ਕਿ ਅਸੀਂ ਸਾਡਾ ਇਹ ਸੜਕ ਬਹੁਤ ਛੇਤੀ ਤੋਂ ਛੇਤੀ ਬਣਨੀ ਚਾਹੀਦੀ ਆ। ਧੰਨਵਾਦ, ਧੰਨਵਾਦ।